ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਪਾਲਕ ਵਾਲੇ ਚੌਲ। ਇਹ ਬਣਾਉਣੇ ਬਹੁਤ ਹੀ ਆਸਾਨ ਨੇ ਅਤੇ ਬਣਦੇ ਵੀ ਬਹੁਤ ਸਵਾਦ ਨੇ। ਅਤੇ ਇਹਦੇ ਲਈ ਅਸੀਂ ਇੱਕ ਗਲਾਸ ਚੌਲਾਂ ਦਾ ਲੈ ਲਿਆ। ਤੁਸੀਂ ਚਾਵਲ ਕੋਈ ਵੀ ਲੈ ਸਕਦੇ ਹੋ, ਬਾਸਮਤੀ ਦੇ, ਪੌਣਾ ਟੋਟਾ, ਕੋਈ ਵੀ, ਜਿਹੜੇ ਵੀ ਤੁਹਾਡੇ ਘਰ ਵਿੱਚ ਹੈਗੇ ਨੇ। ਅਤੇ ਇਹਨਾਂ ਨੂੰ 4-5 ਪਾਣੀ ਧੋਣਾ ਹੈ। ਇੱਕ ਗਲਾਸ ਅਸੀਂ ਚਾਵਲ ਲਏ ਸੀ ਅਤੇ ਇਹਨਾਂ ਨੂੰ 10 ਕੁ ਮਿੰਟ ਲਈ ਭਿਗੋ ਦੇਣਾ ਹੈ। ਅਤੇ ਇੱਕ ਗੁੱਛੀ ਪਾਲਕ ਦੀ ਲੈਣੀ ਹੈ। ਪਾਲਕ ਨੂੰ ਸਾਫ਼ ਕਰ ਲੈਣਾ ਹੈ ਅਤੇ ਬਰੀਕ ਬਰੀਕ ਕੱਟ ਲੈਣਾ ਹੈ। ਪਾਲਕ ਨੂੰ ਵੀ ਧੋਣਾ ਜ਼ਰੂਰ ਹੈ। ਅਤੇ ਇੱਕ ਪਿਆਜ਼ ਲਿਆ, ਉਹਨੂੰ ਲੰਬਾ ਲੰਬਾ ਕੱਟਿਆ, ਥੋੜ੍ਹਾ ਜਿਹਾ ਅਦਰਕ ਅਤੇ ਇੱਕ ਹਰੀ ਮਿਰਚ ਅਸੀਂ ਤੇਲ ਵਿੱਚ ਭੁੰਨ ਲਿਆ। ਇਹਨਾਂ ਨੂੰ ਤੇਲ 'ਚ ਵੀ ਭੁੱਜਿਆ ਜਾ ਸਕਦਾ ਹੈ ਜਾਂ ਘਿਓ 'ਚ ਵੀ ਬਣਾਏ ਜਾ ਸਕਦੇ ਨੇ ਚੌਲ। ਅਤੇ ਜੀਰਾ ਵੀ ਵਿੱਚ ਪਾਉਣਾ ਹੈ। ਅਤੇ ਇਹ ਜਦ ਚੀਜ਼ਾਂ ਲਾਲ ਹੋ ਗਈਆਂ, ਪਿਆਜ਼ ਵੀ ਲਾਲ ਹੋ ਗਏ, ਅਤੇ ਵਿੱਚ ਅਸੀਂ ਇੱਕ ਛੋਟਾ ਜਿਹਾ ਟਮਾਟਰ ਕੱਟ ਕੇ ਬਰੀਕ ਬਰੀਕ ਪਾ ਦਿੱਤਾ। ਜਦ ਸਾਡਾ ਮਸਾਲਾ ਭੁੱਜ ਗਿਆ ਚੰਗੀ ਤਰ੍ਹਾਂ, ਅਤੇ ਫਿਰ ਅਸੀਂ ਇਹਦੇ ਵਿੱਚ ਪਾਲਕ ਪਾ ਦੇਣੀ ਹੈ। ਪਾਲਕ ਕੱਟੀ ਹੋਈ ਤਾਂ ਬਹੁਤ ਜ਼ਿਆਦਾ ਲੱਗਦੀ ਹੈ, ਪਰ ਜਿਵੇਂ ਜਿਵੇਂ ਅਸੀਂ ਇਹਨੂੰ ਭੁੰਨੀ ਜਾਂਦੇ ਹਾਂ ਤਾਂ ਇਹਦੀ ਮਾਤਰਾ ਘਟਦੀ ਜਾਂਦੀ ਹੈ, ਬਹੁਤ ਸ਼ੌਂਕ ਜਾਂਦੀ ਹੈ। ਅਤੇ ਜਦੋਂ ਅਸੀਂ ਇਹਦੇ ਵਿੱਚ ਨਮਕ ਪਾਉਣਾ ਹੈ ਤਾਂ ਇਹਨੇ ਥੋੜ੍ਹਾ ਜਿਹਾ ਪਾਣੀ ਛੱਡ ਦੇਣਾ ਹੈ, ਪਰ ਅਸੀਂ ਉਸ ਪਾਣੀ ਨੂੰ ਵੀ ਸੁਕਾ ਦੇਣਾ ਹੈ। ਇੱਕ ਚਮਚ ਨਮਕ ਪਾਇਆ ਅਤੇ ਥੋੜ੍ਹੀ ਜਿਹੀ ਹਲਦੀ ਔਰ ਥੋੜ੍ਹੀ ਜਿਹੀ ਲਾਲ ਮਿਰਚ ਪਾਈ, ਕਿਉਂਕਿ ਅਸੀਂ ਵਿੱਚ ਇੱਕ ਹਰੀ ਮਿਰਚ ਕੱਟ ਕੇ ਪਾ ਦਿੱਤੀ ਸੀ। ਅਤੇ ਜਦ ਇਹਦਾ ਪਾਣੀ ਪੂਰੀ ਤਰ੍ਹਾਂ ਸੁੱਕ ਗਿਆ ਤਾਂ ਅਸੀਂ ਚੌਲ ਵਿੱਚ ਪਾ ਦੇਣੇ ਹਨ ਅਤੇ ਚੌਲਾਂ ਨੂੰ ਵੀ 5 ਕੁ ਮਿੰਟ ਵਾਸਤੇ ਭੁੰਨਣਾ ਹੈ ਕਿ ਜਿਵੇਂ ਚੌਲ ਅਤੇ ਪਾਲਕ ਸਾਡੀ ਭੁੱਜ ਜਾਵੇ। ਅਸੀਂ ਚਾਵਲਾਂ ਨੂੰ ਨਾ ਖੁੱਲ੍ਹੇ ਵਿੱਚ ਪਕਾ ਰਹੇ ਹਾਂ, ਮਤਲਬ ਕਿ ਕੁੱਕਰ 'ਚ ਨਹੀਂ ਪਕਾ ਰਹੇ। ਅਤੇ ਖੁੱਲ੍ਹੇ ਵਿੱਚ ਚਾਵਲਾਂ 'ਚ ਪਾਣੀ ਡਬਲ ਪੈਂਦਾ ਹੈ। ਇੱਕ ਗਲਾਸ ਚਾਵਲ ਅਤੇ 2 ਗਲਾਸ ਵਿੱਚ ਪਾਣੀ ਪਾਉਣਾ ਹੈ। ਜਦੋਂ ਚੌਲ ਭੁੱਜ ਜਾਣ ਅਤੇ ਪਾਣੀ ਵਿੱਚ 2 ਗਲਾਸ ਪਾ ਦਿੱਤਾ, ਅਤੇ ਜਦੋਂ ਪਾਣੀ ਵਿੱਚ ਉਬਾਲ ਆ ਜਾਏ ਕਿ ਚੌਲ ਥੋੜ੍ਹੇ ਜਿਹੇ ਰਿੱਝਣੇ ਸ਼ੁਰੂ ਹੋ ਜਾਣ, ਪਤਾ ਲੱਗ ਜਾਂਦਾ ਹੈ ਕਿ ਚੌਲ ਪੱਕਣੇ ਸ਼ੁਰੂ ਹੋ ਗਏ ਹਨ, ਅਤੇ ਅਸੀਂ ਗੈਸ ਦੀ ਫਲੇਮ ਨੂੰ ਘੱਟ ਕਰ ਦੇਣਾ ਹੈ ਅਤੇ ਵਿੱਚ ਇੱਕ ਜਾਂ ਦੋ ਵਾਰੀ ਚੈੱਕ ਕਰਨਾ ਹੈ ਅਤੇ ਚੌਲਾਂ ਨੂੰ ਢੱਕ ਕੇ ਹੀ ਪਕਾਉਣਾ ਹੈ। ਸਿਮ ਗੈਸ 'ਤੇ ਚੌਲ ਬਹੁਤ ਵਧੀਆ ਬਣ ਜਾਂਦੇ ਹਨ। ਬਸ ਉਬਾਲਾ ਆਉਣ ਤੋਂ ਬਾਅਦ ਗੈਸ ਨੂੰ ਘੱਟ ਕਰ ਦਿਓ ਅਤੇ ਢੱਕਣ ਨਾਲ ਢੱਕ ਦਿਓ। 10 ਕੁ ਮਿੰਟ ਬਾਅਦ ਦੇਖਿਆ ਕਿ ਚਾਵਲ ਬਸ ਬਣਨ ਵਾਲੇ ਹਨ, ਬਸ ਵਿੱਚ ਇੱਕ ਇੱਕ ਅੱਧੀ ਕਣੀ ਰਹਿ ਗਈ ਹੈ ਅਤੇ 2 ਕੁ ਮਿੰਟ ਦਾ ਹੋਰ ਟਾਈਮ ਲੱਗੇਗਾ।
ਦੁਬਾਰਾ ਅਸੀਂ ਚੈੱਕ ਕੀਤਾ, ਚਾਵਲ ਸਾਡੇ ਪੂਰੇ ਪੱਕ ਗਏ ਨੇ। ਬੜੇ ਖਿੜੇ ਖਿੜੇ ਬਣੇ ਨੇ ਚਾਵਲ। ਤੁਸੀਂ ਵੀ ਆਪਣੇ ਘਰ 'ਚ ਚਾਵਲ ਜ਼ਰੂਰ ਟਰਾਈ ਕਰਨਾ। ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇਹ ਚੌਲਾਂ ਨੂੰ ਤੁਸੀਂ ਦਹੀਂ ਨਾਲ ਖਾ ਸਕਦੇ ਹੋ, ਰਾਇਤੇ ਨਾਲ ਖਾ ਸਕਦੇ ਹੋ ਜਾਂ ਇੱਦਾਂ ਵੀ ਖਾਏ ਜਾ ਸਕਦੇ ਹਨ। ਇਹ ਚੌਲ ਬਣ ਕੇ ਬੜੇ ਹੀ ਸਵਾਦ ਬਣਦੇ ਹਨ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ ਜੀ। Thank you.